2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਪੂਰੀ ਵਾਹ ਲਾ ਦਿੱਤੀ ਹੈ। ਜੇਕਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਹੇ ਨੇ। ਅਕਾਲੀ ਦਲ ਇਸ ਵਾਰ ਭਾਜਪਾ ਤੋਂ ਵੱਖ ਹੋ ਕੇ ਪੰਜਾਬ ਚੋਣਾਂ ਲੜ ਰਿਹਾ ਹੈ। ਮਹਿੰਦਰ ਸਿੰਘ ਕੇਪੀ ਨੇ ਅਕਾਲੀ ਦਲ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਨੇ ਕਿਹਾ ਕਿ ਇਸ ਵਾਰ ਪੰਜ ਪੱਖੀ ਮੁਕਾਬਲਾ ਹੈ ਅਤੇ ਅਕਾਲੀ ਦਲ ਪੂਰੀ ਤਰ੍ਹਾਂ ਤਿਆਰ ਹੈ। ਇਸ ਵਾਰ ਪਿੰਡਾਂ ਦੇ ਨਾਲ ਨਾਲ ਸ਼ਹਿਰਾਂ ਵਿੱਚ ਵੀ ਅਕਾਲੀ ਦਲ ਦਾ ਪ੍ਰਭਾਵ ਨਜ਼ਰ ਆ ਰਿਹਾ ਹੈ। ਆਪਣੇ ਵਿਰੋਧੀਆਂ ਬਾਰੇ ਉਹਨਾਂ ਕਿਹਾ ਕਿ ਇਸ ਵਾਰ ਪੰਜ ਪੱਖੀ ਮੁਕਾਬਲਾ ਹੈ, ਪਰ ਕਈ ਪਾਰਟੀਆਂ ਵੀ ਪੂਰੀ ਤਰ੍ਹਾਂ ਮੈਦਾਨ ਵਿੱਚ ਉਤਰ ਗਈਆਂ ਨੇ। Jalandhar ਤੋਂ ਚਿਰਾਗ ਸ਼ਰਮਾ ਦੀ ਰਿਪੋਰਟ, Window Punjab TV.
ਹੁੰਗਾਰਾ ਮਿਲ ਰਿਹਾ ਹੈ, ਕੀ ਲੱਗਦਾ ਪਿਆ ਮੌਜੂਦਾ ਸਿਚੁਏਸ਼ਨ ਕੀ ਲੱਗ ਰਹੀ ਹੈ?
ਦੇਖੋ ਜੀ, Shiromani Akali Dal ਦੇ ਉਮੀਦਵਾਰ ਦੇ ਤੌਰ ਤੇ ਆਪਣੀ ਸਾਰੀ ਲੀਡਰਸ਼ਿਪ ਨਾਲ, ਬੀਬੀ ਜੀ ਸਾਡੇ ਇੰਚਾਰਜ ਨੇ, ਬਟਾਲਾ ਸਾਹਿਬ ਸਾਡੇ ਪ੍ਰਧਾਨ ਨੇ, ਖਹਿਰਾ ਸਾਹਿਬ, ਸਾਰੇ ਜਿੰਨੇ ਸਾਡੇ ਨੌਆਂ ਹਲਕਿਆਂ ਦੇ ਇੰਚਾਰਜ ਆ, ਬਾਕੀ ਸਾਡੇ ਸਰਕਰਦਾ ਵਰਕਰ ਜਿਹੜੇ ਆ, ਅੱਜ ਇਕੱਠੇ ਹੋ ਕੇ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨ ਆਏ ਆ। ਔਰ ਅਕਾਲੀ ਦਲ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਜਿੰਨਾ ਅਕਾਲੀ ਦਲ ਦੇ ਵਿੱਚ ਇਸ ਵੇਲੇ ਜੋਸ਼ ਹੈ, ਅਸੀਂ ਸਮਝਦੇ ਹਾਂ ਕਿ ਇਹਦੇ ਨਾਲ ਜਲੰਧਰ ਦੀ ਸੀਟ ਜਿਹੜੀ ਆ, ਇਹਦਾ ਬੜਾ ਇੰਟਰਸਟਿੰਗ ਜਿਹੜਾ ਹੈਗਾ ਕੰਟੈਸਟ ਹੋ ਗਿਆ ਹੈਗਾ। ਔਰ ਅਸੀਂ ਪੂਰੀ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਸਾਡਾ ਸਵਾਗਤ ਹੋ ਰਿਹਾ, ਭਰਵੇਂ ਸਾਡਾ ਲੋਕ ਜਿਹੜੇ ਆ ਸਾਡੇ ਨਾਲ ਜੁੜ ਰਹੇ ਨੇ ਔਰ ਖਾਸ ਤੌਰ ਦੇ ਉੱਤੇ ਜਿਹੜੇ ਸ਼ਹਿਰ ਦੇ ਜਾਂ ਹੋਰ ਆਲੇ ਦੁਆਲੇ ਦੇ ਲੋਕੈਲਿਟੀਜ਼ ਦੇ ਲੋਕ ਹੈ, ਉਹਨਾਂ ਦਾ ਬਹੁਤ ਅੱਛਾ ਹੁੰਗਾਰਾ ਮਿਲਿਆ।
ਸਰ, ਅੱਗੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ, ਸੰਗਰੂਰ ਦੇ ਵਿੱਚ ਆਂਗਨਵਾੜੀ ਕੇਂਦਰ ਦੇ ਵਿੱਚੋਂ ਇੱਕ ਦਵਾਈ ਦਿੱਤੀ ਗਈ ਸੀ, 6 ਮਹੀਨੇ ਪੁਰਾਣੀ ਐਕਸਪਾਇਰੀ ਦਵਾਈ, ਜਿਹਦੇ ਨਾਲ ਬੱਚੇ ਵੀ ਬਿਮਾਰ ਹੋਏ ਤੇ ਹੁਣ ਉੱਤੇ ਕਾਰਵਾਈ ਕਰਦੇ ਹੋਏ ਵਰਕਰਾਂ ਦੀ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ, ਕੀ ਕਹਿਣਾ ਹੈ?
ਦੇਖੋ, ਆਂਗਨਵਾੜੀ ਦੇ ਤਾਂ ਪਹਿਲਾਂ ਹੀ ਬੜੀ ਦੇਰ ਤੋਂ ਉਹਨਾਂ ਦੇ ਵਿੱਚ ਰੋਸ਼ ਹੈ, ਬੜੀ ਦੇਰ ਤੋਂ ਉਹ ਸਟ੍ਰਾਈਕ ਤੇ ਵੀ ਚੱਲ ਰਹੇ ਆ ਤੇ ਸਰਕਾਰ ਜਿਹੜੀ ਆ ਗੁੰਗੀ ਤੇ ਬੋਲੀ ਸਰਕਾਰ ਹੈ, ਇਹਨਾਂ ਨੂੰ ਕੋਈ ਸੁਣ ਨਹੀਂ ਰਿਹਾ। ਇਸ ਕਰਕੇ ਜਿਹੜਾ ਵੀ ਪ੍ਰਦਰਸ਼ਨ ਕਰਦਾ ਜਾਂ ਜਿਹੜੀ ਵੀ ਆਪਣੀ ਗੱਲ ਕਰਦਾ, ਸਰਕਾਰ ਨੂੰ ਉਹਦੇ ਉੱਤੇ ਕੋਈ ਨਾ ਕੋਈ ਉਹਦਾ ਸੰਗਿਆਨ ਲੈਣਾ ਚਾਹੀਦਾ। ਅੱਜ ਤੱਕ ਚਾਹੇ ਆਂਗਨਵਾੜੀ ਆ, ਚਾਹੇ ਆਸ਼ਾ ਵਰਕਰ ਆ, ਚਾਹੇ ਦੂਸਰੇ ਬੇਰੁਜ਼ਗਾਰ ਜਿਹੜੀਆਂ ਯੂਨੀਅਨਾਂ ਬਣੀ ਆ, ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਅੰਮ੍ਰਿਤਪਾਲ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਕਿ ਉਹਨੂੰ ਨੋਮੀਨੇਸ਼ਨ ਕਰਨ ਲਈ ਇੱਕ ਹਫ਼ਤੇ ਦਾ ਜਿਹੜਾ ਸਮਾਂ ਦਿੱਤਾ ਜਾਵੇ ਉਹਨੂੰ ਆਉਣ ਲਈ।
ਦੇਖੋ, ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਹੈ, ਇਲੈਕਸ਼ਨ ਲੜਨਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕੇਜਰੀਵਾਲ ਅੰਦਰ ਬੈਠ ਕੇ ਸਰਕਾਰ ਚਲਾ ਸਕਦਾ ਹੈ ਤੇ ਇਲੈਕਸ਼ਨ ਲੜਨ ਤੇ ਕੀ ਇਤਰਾਜ਼ ਹੈ? ਇਸ ਕਰਕੇ ਉਹਨਾਂ ਨੂੰ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ। ਹਾਲੇ ਉਹਨਾਂ ਨੂੰ ਕੋਈ ਸਜ਼ਾ ਨਹੀਂ ਹੋਈ, ਉਹ ਉਹਨਾਂ ਨੂੰ ਇੱਕ ਬੰਦੀ ਬਣਾਇਆ ਗਿਆ। ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਉਹਨਾਂ ਨੇ ਕੰਮ ਕੀਤਾ ਤਾਂ ਉਹਨਾਂ ਨੂੰ ਬੰਦੀ ਬਣਾਇਆ। ਪਰ ਜਿਹੜੀ ਗੱਲ ਹਰ ਬੰਦੇ ਦਾ ਡੈਮੋਕ੍ਰੈਟਿਕ ਰਾਈਟ ਜਿਹੜਾ ਇਲੈਕਸ਼ਨ ਲੜਨਾ, ਇਲੈਕਸ਼ਨ ਤੇ ਖੜੇ ਹੋਣਾ, ਉਹਨਾਂ ਨੂੰ ਸਮਾਂ ਮਿਲਣਾ ਚਾਹੀਦਾ।
ਕੇਪੀ ਸਾਹਿਬ, ਫਾਰਮਰ ਮਿਨਿਸਟਰ मनीष शंकर अय्यर ने कहा है कि भारत को पाकिस्तान का सम्मान देना चाहिए क्योंकि उनके पास एटम बम है।
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਜੀ ਪਬਲਿਕ ਦੇ ਵਿੱਚ?
अगर हम उन्हें सम्मान नहीं देंगे तो वे भारत के खिलाफ एटम बम का इस्तेमाल कर सकते
ਯਾਰ, ਗੱਲ ਇਹ ਆ, ਆਪਾਂ ਹੁਣ ਜਲੰਧਰ ਦੇ ਇਲੈਕਸ਼ਨ ਤੇ ਲੜ ਰਹੇ ਹਾਂ, ਤੁਸੀਂ ਭਾਰਤ ਦੇ ਤੇ
ਇਲੈਕਸ਼ਨ ਦੀ ਗੱਲ
ਸਰ, ਕਿਹੜੇ ਮੁੱਦੇ ਲੈ ਕੇ ਜਾ
ਪਾਕਿਸਤਾਨ ਦੇ ਰਿਲੇਸ਼ਨ ਦੀ ਗੱਲ
ਸਰ,
ਰਹੇ ਹੋ ਜੀ ਪਬਲਿਕ?
ਕਰ ਰਹੇ ਹੋ।
ਮੁੱਦੇ ਕਿਹੜੇ ਲੱਗਦੇ ਪਏ ਤੁਹਾਨੂੰ
ਜਿਹੜੇ ਜਲੰਧਰ ਦੇ ਮੁੱਦੇ ਆ, ਉਹਨਾਂ ਦੀ
ਕਿਹੜੇ ਮੁੱਦੇ ਲੈ ਕੇ ਜਾ ਰਹੇ ਸਰ?
ਜਲੰਧਰ ਦੇ ਮੁੱਦੇ?
ਮੈਂ ਗੱਲ ਕਰ
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਜਿੰਨੇ ਕੈਂਡੀਡੇਟ, ਤੁਸੀਂ ਸੀਨੀਅਰ ਮੋਸਟ ਹੋ, ਤੁਸੀਂ ਦੋ ਵਾਰ ਇਲੈਕਸ਼ਨ ਲੜੀ ਹੈ। ਇਸ ਲਈ ਜਿੰਨੇ ਵੀ ਤੁਹਾਡੇ ਸਾਹਮਣੇ ਨੇ, ਹੁਣ ਪ੍ਰਸਥਿਤੀਆਂ ਬਦਲ ਗਈਆਂ। ਤੁਸੀਂ ਪਿਛਲੀ ਜਿਮਨੀ ਚੋਣ 'ਚ ਦੇਖਿਆ ਅਕਾਲੀ ਦਲ ਦੀ ਕੀ ਸਥਿਤੀ ਸੀ, ਤੀਜੇ ਚੌਥੇ ਨੰਬਰ ਸੀ, ਕਿਉਂਕਿ ਤੁਸੀਂ ਸੀਨੀਅਰ ਹੋ, ਇਲੈਕਸ਼ਨ ਜ਼ਿਆਦਾ ਲੜੇ। ਹੁਣ ਕੀ ਪ੍ਰਸਥਿਤੀ ਦੇਖਦੇ ਹੋ ਤੁਸੀਂ? ਹੁਣ ਕਿੱਦਾਂ ਚੁਣੌਤੀ ਦੇਖਦੇ ਹੋ?
ਦੇਖੋ, ਜਦੋਂ ਇਹ 92 ਸੀਟਾਂ ਜਿੱਤੀਆਂ ਸੀ ਨਾ ਇਹਨਾਂ ਨੇ, ਉਦੋਂ ਬਾਅਦ ਭਗਵੰਤ ਮਾਨ ਦੀ ਸੀਟ ਵੀ ਹਾਰ ਗਏ ਸੀਗੇ। ਇਸ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਹੁੰਦਾ ਹੈ, ਉਹ ਸਮੇਂ ਦੇ ਅਨੁਸਾਰ ਜਿਹੜਾ ਬਦਲਦਾ ਹੈ। ਹੁਣ ਜਿਹੜਾ ਪਿਛਲੇ ਜੇ ਤੁਸੀਂ ਜਨਾਬ ਦੀ ਗੱਲ ਕਰਦੇ ਹੋ, ਉਹ ਤੇ ਸਰਕਾਰ ਨੇ ਇੱਥੇ ਇਲੈਕਸ਼ਨ ਲੜਿਆ, ਲੋਕਾਂ ਨੇ, ਸਾਰੀ ਸਰਕਾਰ ਨੇ, ਐਮਐਲਏ ਬੈਠ ਕੇ ਇੱਥੇ ਉਹਨਾਂ ਨੇ ਪੰਚਾਂ ਸਰਪੰਚਾਂ ਨੂੰ ਡਰਾ ਕੇ ਵੋਟਾਂ ਪਾਈਆਂ। ਇਹ ਹੁਣ ਜਨਰਲ ਇਲੈਕਸ਼ਨ ਹੈ, ਇਹਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਪਰ ਚੰਡੀਗੜ੍ਹ ਦੇ ਤੁਹਾਡੇ ਕੈਂਡੀਡੇਟ ਸੀ, ਉਹਨਾਂ ਨੂੰ ਨਾਲ ਹੀ ਕਰ ਰਹੇ, ਉਹ ਕਹਿ ਰਹੇ ਅਕਾਲੀ ਦਲ ਦੀ ਪੋਜੀਸ਼ਨ ਬੜੀ ਲੋ ਹੈ ਤੇ ਇਸੇ ਕਰਕੇ ਕੈਂਡੀਡੇਟ ਵੀ ਸਾਰੇ ਆ ਰਹੇ।
ਗੱਲ ਦੇਖੋ, ਗੱਲ ਆਪਾਂ ਜਲੰਧਰ ਦੀ ਗੱਲ ਕਰ ਰਹੇ ਹਾਂ। ਇਸ ਵੇਲੇ ਬੜੀਆਂ ਜੋੜ ਤੋੜ ਹੁੰਦੇ ਆ। ਹੁਣ ਜਿਹੜੇ ਇੱਥੇ ਉਮੀਦਵਾਰ ਆ, ਪਹਿਲਾਂ ਆਮ ਆਦਮੀ ਤੋਂ ਜਿੱਤੇ ਸੀ, ਹੁਣ ਬੀਜੇਪੀ ਵੱਲੋਂ ਲੜ ਰਹੇ ਆ। ਇਹਦੇ ਵਿੱਚ ਡੈਮੋਕ੍ਰੈਟਿਕ ਰਾਈਟ, ਕਿਤੇ ਲੜੇ ਕੋਈ ਕਿਸੇ ਨੂੰ ਕੀ ਹੈ? ਲੋਕ ਵੋਟ ਤਾਂ ਲੋਕਾਂ ਨੇ ਪਾਉਣੀ ਆ। ਲੋਕੀ ਜਦੋਂ ਵੋਟਾਂ ਪਾਉਣਗੇ, ਫੈਸਲਾ ਹੋ ਜਾਏਗਾ।
ਕੇਪੀ ਸਾਹਿਬ,
ਤੁਸੀਂ ਆਪਣਾ ਰਿਕਾਰਡ ਤੋੜੋਗੇ ਫਿਰ ਇਸ ਵਾਰ ਜਿੱਤ ਹਾਸਲ ਕਰਕੇ?
ਦੇਖੋ, ਅਸੀਂ ਤਾਂ ਲੋਕਾਂ ਦੇ ਕੋਲ ਜਾਣਾ, ਲੋਕਾਂ ਦੇ ਕੋਲ ਆਪਣੀ ਗੱਲ ਰੱਖਣੀ ਹੈ। Shiromani Akali Dal ਦਾ ਅਸੀਂ ਵਿਊ ਪੁਆਇੰਟ ਰੱਖਣਾ, ਫੈਸਲਾ ਲੋਕਾਂ ਨੇ ਕਰਨਾ। ਉਹ ਪਹਿਲੀ ਤਰੀਕ ਨੂੰ ਲੋਕੀ ਫੈਸਲਾ ਕਰਨਗੇ ਇਸ ਗੱਲ ਦਾ।
ਸਰ, ਮੁਕਾਬਲਾ ਕਿੱਦਾਂ ਦੇਖਦੇ ਪਏ? ਕਿਉਂਕਿ ਪਹਿਲਾਂ ਦੋ ਤਰਫਾ ਮੁਕਾਬਲਾ ਹੁੰਦਾ ਸੀਗਾ, ਲੇਕਿਨ ਇਸ ਵਕਤ ਦੇਖ ਰਹੇ ਹਾਂ।
हैं। ਖਾਸ ਕਰ ਜਿਹੜੇ ਤੁਹਾਡੇ ਰਿਲੇਟਿਵ ਨੇ ਚੰਨੀ ਸਾਹਿਬ, ਉਹ ਖੁਦ ਖੜੇ ਨੇ।
ਇੱਕ ਮਿੰਟ
ਯਾਰ, ਇੱਕ ਇੱਕ ਮਿੰਟ ਹੁਣ।
ਸਰ, ਮੈਨੂੰ ਸਵਾਲ ਦਾ ਜਵਾਬ।
ਦੇਖੋ, ਕੋਈ ਰਿਲੇਟਿਵ ਹੋਵੇ, ਇਹ ਆਪਣੀ ਪਰਸਨਲ ਗੱਲ ਹੁੰਦੀ ਹੈ। ਜਦੋਂ ਇਲੈਕਸ਼ਨ ਹੁੰਦੇ ਆ, ਇਲੈਕਸ਼ਨਾਂ ਦੇ ਵਿੱਚ ਪਿਓ ਪੁੱਤਰ ਵੀ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਲੜਦੇ, ਮੀਆਂ ਬੀਵੀ ਵੀ ਇੱਕ ਦੂਜੇ ਦੇ ਇਲੈਕਸ਼ਨ ਖਿਲਾਫ ਲੜਦੇ ਨੇ। ਮੈਂ ਆਪਣਾ ਜਿਹੜਾ ਇਹ ਮਨ ਬਣਾਇਆ ਸੀ ਕਿ ਮੈਂ Shiromani Akali Dal ਵੱਲੋਂ ਲੜਨਾ ਇਲੈਕਸ਼ਨ, ਤੇ ਮੈਂ ਲੜ ਰਿਹਾ, ਮੇਰੇ ਵੱਲੋਂ ਕੋਈ ਲੜੇ।
ਸਰ, ਕੰਪੀਟੀਸ਼ਨ ਕਿੰਨਾ ਦੇਖ ਰਹੇ ਹੋ ਤੁਸੀਂ ਆਪਣਾ?
ਦੇਖੋ, ਪੰਜ ਕਾਰਨਰ ਕੰਟੈਸਟ ਹੈ ਔਰ ਤੁਸੀਂ ਦੇਖੋਗੇ ਇਹਦੇ ਰਿਜ਼ਲਟ ਜਿਹੜੇ ਆ, ਉਹ ਅਕਾਲੀ ਦਲ ਲਈ ਬੜੇ ਪੋਜ਼ਿਟਿਵ ਹੋਣਗੇ।
ਜੀ।
ਕਿਹੜੇ ਮੁੱਦੇ ਲੈ ਕੇ ਪਬਲਿਕ ਜਾ ਰਹੇ ਹੋ ਜੀ ਕੇਪੀ ਸਾਹਿਬ ਤੁਸੀਂ?
ਮੇਨ ਮੁੱਦੇ ਕਿਹੜੇ ਹੈਗੇ ਆ ਜੀ?
ਕੇਪੀ ਸਾਹਿਬ, ਕਿਹੜੇ ਮੁੱਦੇ ਲੈ ਕੇ ਪਬਲਿਕ ਜਾ ਰਹੇ ਹੋ ਜੀ?
ਦੇਖੋ, ਜਲੰਧਰ ਸਮਾਰਟ ਸਿਟੀ ਤੁਸੀਂ ਦੇਖ ਰਹੇ ਹੋ ਕਿੰਨਾ ਸਮਾਰਟ ਹੈ ਜਲੰਧਰ ਦੇ ਵਿੱਚ। ਇੰਨਾ ਕਹਿੰਦੇ ਅਸੀਂ ਪੈਸਾ ਲਾਇਆ, ਤੁਸੀਂ ਅੱਜ ਕੂੜੇ ਦਾ ਪ੍ਰਬੰਧ ਨਹੀਂ ਹੋ ਰਿਹਾ। ਜਲੰਧਰ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਵਿਵਸਥਾ ਹੈ, ਬੜੀ ਖਰਾਬ ਹੈ। ਜਲੰਧਰ ਦੇ ਵਿੱਚ ਕੋਈ ਬਹੁਤ ਸੁਪਰ ਸਪੈਸ਼ਲਟੀ ਹਸਪੀਟਲ ਨਹੀਂ ਹੈ, ਇੱਥੇ ਕੋਈ ਫਿਲਮ ਸਿਟੀ ਨਹੀਂ ਹੈ। ਬਹੁਤ ਸਾਰੇ ਇਦਾਂ ਦੇ ਜਿਹੜੇ ਇਹ ਕੰਮ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਲੈਵਲ ਤੇ ਕਰਨ ਵਾਲੇ ਹੁੰਦੇ ਆ, ਕਿਉਂਕਿ ਸਮਾਰਟ ਸਿਟੀ ਵਗੈਰਾ ਸਾਰਾ ਲੋਕਲ ਹੈ। ਇਸ ਤੋਂ ਇਲਾਵਾ ਜ਼ਿਲ੍ਹੇ ਪੱਧਰ ਤੇ ਵੀ ਬਹੁਤ ਸਾਰੀਆਂ ਜਿਹੜੀਆਂ ਸਾਡੇ ਕੰਮ ਆ ਜਿਹੜੇ ਹੋਣ ਵਾਲੇ ਆ, ਲੇਕਿਨ ਸਮੇਂ-ਸਮੇਂ ਸਰਕਾਰਾਂ ਦੀ ਪ੍ਰਾਇਓਰਟੀ ਜਲੰਧਰ ਨਹੀਂ ਰਹੀ।
ਕੁਝ ਸਾਲਾਂ ਤੋਂ ਜਲੰਧਰ ਰਾਜਨੀਤਿਕ ਤੌਰ ਤੇ ਇੰਨਾ ਪਛੜ ਗਿਆ। ਕਦੇ ਪੰਜ ਮਿਨਿਸਟਰ ਹੋਇਆ ਕਰਦੇ ਸੀ ਜਲੰਧਰ ਦੇ ਵਿੱਚੋਂ, ਪਿਛਲੀ ਕਾਂਗਰਸੀ ਸਰਕਾਰ 'ਚ ਇੱਕ ਵੀ ਮਿਨਿਸਟਰ ਨਹੀਂ ਸੀ, ਐਤਕੀ ਇੱਕ ਮਿਨਿਸਟਰ ਇਹਨਾਂ ਨੇ ਬਣਾਇਆ। ਇਸ ਕਰਕੇ ਰਾਜਨੀਤਿਕ ਤੌਰ ਤੇ ਵੀ ਜਲੰਧਰ ਪਛੜਿਆ, ਇੰਡਸਟਰੀਅਲ ਤੌਰ ਤੇ ਵੀ ਪਛੜਿਆ ਔਰ ਇੱਥੇ ਦਾ ਜਿਹੜਾ ਇਕਨੋਮੀ ਹੈ ਜਿਹੜੀ ਜਲੰਧਰ ਦੀ, ਤੁਸੀਂ ਦੇਖਿਆ ਕਿੰਨੀ ਇੱਥੇ ਲਘੂ ਉਦਯੋਗ, ਛੋਟੀ ਛੋਟੀ ਇੰਡਸਟਰੀ ਹੁੰਦੀ ਸੀ, ਉਹ ਸਾਰੀਆਂ ਬੰਦ ਪਈਆਂ। ਇਹਨਾਂ ਨੂੰ ਦੁਬਾਰਾ ਸੁਰਜੀਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।